ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੰਵਿਧਾਨ ਵਿਰੋਧੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦਲਿਤ ਵਿਰੋਧੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੰਵਿਧਾਨ ਵਿਰੋਧੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦਲਿਤ ਵਿਰੋਧੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦਲਿਤ ਅਫਸਰਾਂ ਤੇ ਘਾਣ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦਲਿਤ ਅਫਸਰਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਦਲਿਤ ਅਫਸਰਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਮੈਂ ਲਖਵੀਰ ਸਿੰਘ ਲੱਖਾ, ਚੇਅਰਮੈਨ ਐਸਸੀ ਡਿਪਾਰਟਮੈਂਟ, ਜ਼ਿਲ੍ਹਾ ਕਾਂਗਰਸ ਕਮੇਟੀ ਫ਼ਰੀਦਕੋਟ। ਪਿਛਲੇ ਦਿਨੀਂ ਜੋ ਸੁਪਰੀਮ ਕੋਰਟ ਦੇ ਜੱਜ ਦੇ ਉੱਪਰ ਇੱਕ ਵਕੀਲ ਵੱਲੋਂ, ਵਕੀਲ ਨਹੀਂ ਕਹਿ ਸਕਦੇ ਉਹਨੂੰ, ਬੁਜ਼ਦਿਲ ਕਹਿ ਸਕਦੇ ਹਾਂ, ਭਾਰਤੀ ਜਨਤਾ ਪਾਰਟੀ ਔਰ ਆਰਐਸਐਸ ਦਾ, ਜਿਨ੍ਹਾਂ ਨੇ ਇੱਕ ਬਹੁਤ ਸੁਪਰ ਜੱਜ ਦੇ ਉੱਪਰ ਇੱਕ ਛਿੱਤਰ ਚਲਾ ਕੇ ਉਹਨਾਂ ਦਾ ਘਾਣ ਕੀਤਾ ਹੈ। ਮੈਂ ਸਮਝਦਾ ਉਹਨਾਂ ਦਾ ਨਹੀਂ, ਇਹ ਪੂਰੇ ਸੰਵਿਧਾਨ ਦਾ ਘਾਣ ਕੀਤਾ ਹੈ ਤੇ ਪੂਰੇ ਦੇਸ਼ ਦੇ ਉੱਪਰ ਇਹਦੀ ਜਿਹੜੀ ਲਹਿਰ ਚੱਲੀ ਆ ਮੋਦੀ ਸਰਕਾਰ ਦੇ ਖਿਲਾਫ ਔਰ ਬੀਜੇਪੀ ਦੇ ਖਿਲਾਫ, ਆਰਐਸਐਸ ਦੇ ਖਿਲਾਫ, ਤਾਂ ਮੈਂ ਤਾਂ ਸੋਚਦਾ ਵੀ ਇਹ ਜਿਹੜਾ ਇਨਸਾਨ ਆ, ਜਿਨ੍ਹਾਂ ਨੇ ਇਹ ਕੰਮ ਕੀਤਾ, ਇਹ ਛਿੱਤਰ ਚਲਾਇਆ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਆ ਔਰ ਇਹੋ ਜਿਹੇ ਇਨਸਾਨਾਂ ਨੂੰ ਫਾਂਸੀ ਲੱਗਣੀ ਚਾਹੀਦੀ ਆ। ਤੋ ਜਿੰਨੇ ਵੀ ਅੱਜ ਅਸੀਂ ਇੱਥੇ ਪਹੁੰਚੇ ਹਾਂ, ਐਸਸੀ ਬੀਸੀ ਸਾਰੇ ਸੱਜਣ ਡਿਪਾਰਟਮੈਂਟ ਦੇ ਨੁਮਾਇੰਦੇ, ਅੱਜ ਅਸੀਂ ਮਾਨਯੋਗ ਐਸਡੀਐਮ ਸਾਹਿਬ ਨੂੰ ਇਹ ਮੰਗ ਪੱਤਰ ਦੇਣ ਜਾ ਰਹੇ ਹਾਂ ਕਿ ਇਹਦਾ ਵੱਧ ਤੋਂ ਵੱਧ ਸਜ਼ਾ ਦੇ ਕੇ ਇਹਨਾਂ ਨੂੰ ਸਲਾਖਾਂ ਦੇ ਵਿੱਚ ਠੱਲ੍ਹਿਆ ਜਾਵੇ।
ਮੈਂ ਬਲਬੀਰ ਸਿੰਘ ਟੈਂਟਾ, ਸਰਪੰਚ ਗੋਬਿੰਦਸਰ, ਪ੍ਰਧਾਨ ਸਰਪੰਚ union Faridkot, vice chairman SC cell ਜ਼ਿਲ੍ਹਾ ਫ਼ਰੀਦਕੋਟ। ਅਸੀਂ ਅੱਜ ਇੱਥੇ ਸਾਰੇ ਐਸਸੀ ਭਾਈਚਾਰੇ ਦੇ ਜਿੰਨੇ ਵੀ ਸਾਡੇ ਇੱਥੇ ਸਾਡੇ ਪ੍ਰਧਾਨ ਜੀ ਬੈਠੇ ਐ, ਖੜ੍ਹੇ ਆ, ਹੋਰ ਵੀ ਜਿੰਨੇ ਐਸਸੀ ਸਾਹਿਬ ਦੇ ਸਾਡੇ ਅਹੁਦੇਦਾਰ ਸਾਹਿਬਾਨ ਹੈ, ਅਸੀਂ ਅੱਜ ਇੱਥੇ ਤਾਂ ਇਕੱਠੇ ਹੋਏ ਆ। ਸਾਡੇ ਸੁਪਰੀਮ ਕੋਰਟ ਦੇ ਜੱਜ, ਬਹੁਤ ਤਕੜੀ ਪੋਸਟ ਹੁੰਦੀ ਹੈ, ਇਹ ਤੋਂ ਬਾਅਦ, ਇਹ ਤੋਂ ਵੱਡੀ ਜਿਹੜੀ ਉਹ ਤੋਂ ਬਾਅਦ ਪੋਸਟ ਜਿਹੜੀ ਹੁੰਦੀ ਹੈ, ਉਹ ਰਾਸ਼ਟਰਪਤੀ ਦੀ ਹੁੰਦੀ ਹੈ। ਤੇ ਇੱਕ ਵਕੀਲ ਨੇ ਉਹਨਾਂ ਦੇ ਜੋ ਛਿੱਤਰ ਚਲਾਇਆ ਹੈ, ਚੱਪਲ ਚਲਾਈ ਜਾਂ ਕੋਈ ਬੂਟ ਚਲਾਇਆ, ਇਹ ਬਹੁਤ ਮੰਦਭਾਗੀ ਘਟਨਾ ਹੈ। ਇੱਕ ਸਾਡਾ ਹੋਰ ਆਈਪੀਐਸ ਅਫਸਰ ਸੀ ਪੂਰਨ ਕੁਮਾਰ, ਉਹਨਾਂ ਨੇ ਵੀ ਆਪਦੇ ਆਪ ਨੂੰ ਗੋਲੀ ਮਾਰ ਲਈ, ਉਹਨਾਂ ਨੂੰ ਵੀ ਇਹਨਾਂ ਨੇ ਜੋ ਜਲੀਲ ਕੀਤਾ। ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਜਿਹੜੇ ਸਾਡੇ ਲੋਕ ਹੈ, ਪੜ੍ਹ ਲਿਖ ਕੇ ਐਡੇ ਐਡੇ ਤਕੜੇ ਅਫਸਰ ਬਣ ਗਏ, ਜੇ ਇੱਕ ਐਡੇ ਵੱਡੇ ਅਫਸਰ ਦੀ ਸਾਡੇ ਦੀ ਇਹਨਾਂ ਨੇ ਕੋਈ ਪੈਰਵਾਈ ਨਹੀਂ ਕਰਨੀ, ਉਹਦੀ ਕੋਈ ਇੱਜ਼ਤ ਹੈ ਨਹੀਂ, ਤੇ ਸਾਡੀ ਕਿਸੇ ਦੀ ਕੀ ਹੋਣੀ ਹੈ? ਕਿਉਂਕਿ ਸਾਡੇ ਲੋਕ ਜਿਹੜੇ ਬਣੇ ਹੈ, ਇਹ ਪੜ੍ਹ ਲਿਖ ਕੇ ਬਣੇ ਹੈ। ਬਾਬਾ ਭੀਮ ਰਾਓ ਅੰਬੇਦਕਰ, ਉਹਨੂੰ ਵੀ ਬਹੁਤ ਜਲੀਲ ਕੀਤਾ ਗਿਆ, ਉਹਨੇ ਸੰਵਿਧਾਨ ਲਿਖਿਆ। ਇਹ ਸੰਵਿਧਾਨ ਸਾਡੇ ਨੂੰ ਖਤਮ ਕਰੀ ਜਾਂਦੇ ਆ ਦਿਨੋਂ ਦਿਨ। ਜਿਹੜੇ ਇੰਨੀਆਂ ਤਾਕਤਾਂ ਹੈ, ਇਹ ਜਿਹੜੀਆਂ ਇਹਨਾਂ, ਇਦੂੰ ਤਾਂ ਭੈੜਾ ਅੰਗਰੇਜ਼ਾਂ ਦਾ ਰਾਜ ਸੀ, ਇਦੂੰ ਤਾਂ ਚੰਗਾ ਸੀ, ਇਹ ਤਾਂ ਅੰਗਰੇਜ਼ਾਂ ਦੇ ਰਾਜ ਨਾਲੋਂ ਵੀ ਭੈੜਾ ਰਾਜ ਹੈ। ਇਸ ਕਰਕੇ ਜੇ ਸਾਡੇ ਉੱਤੇ ਸੁਪਰੀਮ ਕੋਰਟ ਦੇ ਜੱਜ ਸੇਫ ਨਹੀਂ, ਆਈਪੀਐਸ ਅਫਸਰ ਸੇਫ ਨਹੀਂ, ਤੇ ਅਸੀਂ ਕਿੱਥੋਂ ਸੇਫ ਹਾਂ? ਅਸੀਂ ਤਾਂ ਇਹ ਸਰਕਾਰ ਤੋਂ ਪੁਰਜ਼ੋਰ ਅਪੀਲ ਕਰਦੇ, ਸਰਕਾਰ ਨੂੰ ਮੰਗ ਕਰਦੇ ਹਾਂ ਵੀ ਜਿਹੜੇ ਅਫਸਰਾਂ ਨੇ ਸਾਡੇ ਉਹਨਾਂ ਜੱਜ ਸਾਹਿਬ ਨਾਲ ਜਾਂ ਸਾਡੇ ਆਈਪੀਐਸ ਅਫਸਰ ਨਾਲ ਕੋਈ ਧੱਕਾ ਕੀਤਾ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਉਹਨਾਂ ਨੂੰ ਮੌਤ, ਫਾਂਸੀ ਦੀ ਸਜ਼ਾ ਲੱਗਣੀ ਚਾਹੀਦੀ ਹੈ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫ਼ਰੀਦਕੋਟ ਵਿਖੇ ਡਿਪਟੀ ਕਮਿਸ਼ਨਰ ਨੂੰ ਮੈਮੋਰੈਂਡਮ ਦੇਣ ਵਾਸਤੇ ਆਏ ਹਾਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੋ ਘਟਨਾਵਾਂ ਵਾਪਰੀਆਂ, ਦਲਿਤ ਸਮਾਜ ਦੇ ਜਿਹੜੇ ਅਫੀਸਰ ਨੇ ਜਾਂ ਚੀਫ ਜਸਟਿਸ ਗਵਈ ਸਾਹਿਬ ਨੇ, ਉਹਨਾਂ ਦੇ ਉੱਤੇ ਜੁੱਤੀ ਸੁੱਟਣਾ, ਇਹ ਮਨੂਵਾਦੀਆਂ ਦੀ ਸੋਚ ਤੇ ਘਟੀਆ ਸੋਚ ਹੈ, ਜਿਹੜੀ ਕਿ ਸਾਡੇ ਦਲਿਤ ਸਮਾਜ ਨੂੰ ਦੇਖਣਾ ਨਹੀਂ ਚਾਹੁੰਦੀ। ਮਨੂਵਾਦ ਫਿਰ ਦੁਬਾਰਾ ਤੋਂ ਲਿਆਉਣਾ ਚਾਹੁੰਦੇ ਆ। ਸਾਡੇ ਸਮਾਜ ਨੂੰ ਇਕੱਠੇ ਹੋ ਕੇ ਇਹਨਾਂ ਤਾਕਤਾਂ ਦੇ ਖਿਲਾਫ ਖੜ੍ਹੇ ਹੋਣਾ ਬਣਦਾ ਹੈ। ਦੂਸਰੇ ਨੰਬਰ ਤੇ ਏਡੀਜੀਪੀ ਜਿਹੜੇ ਚੰਡੀਗੜ੍ਹ ਤੋਂ ਨੇ, ਉਹ ਉਹਨਾਂ ਨੇ ਸੁਸਾਈਡ ਕੀਤੀ ਹੈ। ਉਹਨਾਂ ਨੂੰ ਜਾਤੀ ਤੌਰ ਤੇ ਬੜਾ ਤੰਗ ਕੀਤਾ ਜਾ ਰਿਹਾ ਸੀ ਵੱਡੇ ਅਫਸਰਾਂ ਵੱਲੋਂ, ਤਾਂ ਉਹਨਾਂ ਅਫਸਰਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬੋਹੜ ਸਿੰਘ ਘਾਰੂ, ਨੈਸ਼ਨਲ ਦਲਿਤ ਮਹਾਪੰਚਾਇਤ ਦਾ ਵਾਈਸ ਚੇਅਰਮੈਨ ਤੇ ਤਮਾਮ ਜਥੇਬੰਦੀਆਂ ਦੇ ਦਲਿਤ ਆਗੂ ਜਿਹੜੇ ਮੇਰੇ ਨਾਲ ਖੜ੍ਹੇ ਆ। ਅੱਜ ਬੜੀ ਦੁਖਦਾਈ ਜਿਹੜੀ ਹੈਗੀ ਆ ਗੱਲ ਹੈ, ਜੇ ਜਸਟਿਸ ਗਵਈ ਦਾ ਜਿਹੜਾ ਜੁੱਤੀ ਸੁੱਟ ਕੇ ਅਪਮਾਨ ਕਰਨਾ, ਇਹ ਸਾਡੀ ਭਾਰਤ ਦਾ, ਸਾਡੇ ਸੰਵਿਧਾਨ ਦਾ ਤੇ ਸਾਡੇ ਦਲਿਤ ਪਰਿਵਾਰਾਂ ਦਾ ਜਿਹੜਾ ਹੈਗਾ, ਇਹ ਜਿਹੜਾ ਹੈਗਾ ਅਪਮਾਨ ਹੈ, ਇਹ ਅਸੀਂ ਨਹੀਂ ਸਹਿਣ ਕਰ ਸਕਦੇ। ਇਹੋ ਜਿਹੇ ਜਿਹੜੇ ਹੁੱਲੜਬਾਜ਼ ਲੋਕ ਆ, ਮਨੂਵਾਦੀ ਲੋਕ ਆ, ਇਹੋ ਜਿਹੇ ਲੋਕਾਂ ਨੂੰ ਦੇਸ਼ ਦਰੋਹੀ ਦਾ ਪਰਚਾ ਦੇ ਕੇ ਛੇਤੀ ਤੋਂ ਛੇਤੀ ਅੰਦਰ ਡੱਕ ਤੇ ਇੱਥੋਂ ਤੱਕ ਵੀ ਮੈਂ ਕਹਿੰਦਾ ਵੀ ਇਹੋ ਜਿਹੇ ਲੋਕਾਂ ਨੂੰ ਫਾਂਸੀ ਵੀ ਹੋ ਜੇ ਤਾਂ ਬਹੁਤ ਵਧੀਆ ਗੱਲ ਹੈ, ਕਿਉਂ ਇਹ ਸਮਾਜ ਦੇ ਵਿੱਚ, ਸਾਡੀ ਭਾਈਚਾਰਕ ਸਾਂਝ ਦੇ ਵਿੱਚ ਖੱਲਰ ਪਾ ਕੇ ਸਾਡੇ ਭਾਰਤ ਦੇਸ਼ ਨੂੰ ਸਾਨੂੰ ਖੇਰੂ ਮੇਰੂ ਕਰਨਾ ਚਾਹੁੰਦੇ ਆ। ਦੱਸਿਆ ਕਿ ਜਿਵੇਂ ਸਾਡੇ ਇੱਕ ਬਹੁਤ ਵਧੀਆ ਅਫਸਰ ਨੇ, ਸਤਿਕਾਰਯੋਗ ਨੇ ਬੜਾ, ਉਹਨੇ ਜਿਵੇਂ ਦੱਸਿਆ ਸੀਗਾ ਵੀ ਇਹਨਾਂ ਨੇ ਖੁਦਕੁਸ਼ੀ ਕਰ ਲਈ। ਖੁਦਕੁਸ਼ੀ ਕਰਨਾ ਬਹੁਤ ਔਖੀ ਹੈ, ਬੜੀ ਬੜੀ ਔਖੀ ਹੈ ਇਹ ਗੱਲਾਂ, ਆਪਦੇ ਪਰਿਵਾਰ ਨੂੰ ਛੱਡ ਕੇ ਜਾਣਾ, ਆਪਦੇ ਐਡੇ ਰੈਂਕ ਨੂੰ ਛੱਡ ਕੇ ਜਾਣਾ। ਉਹਦੇ ਤੋਂ ਉਹਦੀਆਂ ਜਿਹੜੀਆਂ ਧਾਰਨਾ ਸੀ, ਨੌਬਤ ਹੀ ਉਹਦੇ ਤੇ ਇੰਨੀ ਵੱਡੀ ਆ ਗਈ ਸੀ, ਉਹਨੂੰ ਉਸ ਤੋਂ ਸਿਵਾ ਉਹਨੂੰ ਨਿਆਂ ਪ੍ਰਣਾਲੀ 'ਚ ਕੁਛ ਦਿਸਿਆ ਨਹੀਂ ਵੀ ਮੈਨੂੰ ਜਿਹੜਾ ਮੇਰੇ ਤੇ ਇਹਨਾਂ ਨੇ ਅਤਿਆਚਾਰ ਕੀਤਾ, ਅਤਿਆਚਾਰ ਦੇ ਮੁਤਾਬਕ ਮੈਨੂੰ ਜਿਹੜਾ ਇਨਸਾਫ ਨਹੀਂ ਮਿਲਣਾ। ਉਹ ਇਹ ਗੱਲ ਮਜਬੂਰ ਹੋ ਕੇ ਕਿਸੇ ਨੂੰ ਮਰਨ ਤੇ ਮਜਬੂਰ ਕਰਨਾ, ਇਹੋ ਜਿਹੇ ਬੰਦਿਆਂ ਨੂੰ ਵੀ ਫਾਂਸੀ ਲੱਗਣੀ ਚਾਹੀਦੀ। ਉਹ ਪਰਚਾ ਹੋਇਆ, ਉਹ ਕੋਈ 10-15 ਬੰਦੇ ਜਿਹੜੇ ਹੈਗੇ ਆ ਅਫਸਰ ਹੈ, ਜਨਰਲ ਕੈਟਾਗਰੀ ਦੇ ਲੋਕ ਆ, ਉਹਨਾਂ ਲੋਕਾਂ ਨੂੰ ਦੇਸ਼ ਦਰੋਹੀ ਦਾ ਪਰਚਾ ਦੇ ਕੇ। ਇੱਕ ਹੋਰ ਗੱਲ ਸੁਣੀ ਆ ਮੈਂ, ਇੱਕ ਸਾਡੇ ਬੱਚਾ ਕੋਈ ਰਾਏਬਰੇਲੀ ਦੇ ਵਿੱਚ ਉਹਦਾ ਕਤਲ ਕੀਤਾ, ਕਤਲ ਕਰਕੇ ਫਿਰ ਸਾਰੇ ਲੋਕਾਂ ਨੇ ਉਹਨੇ ਜਿਹੜੇ ਮਨੂਵਾਦੀ ਲੋਕ ਸੀ ਉਹਦੇ ਉੱਤੇ ਪਿਸ਼ਾਬ ਕਰਕੇ ਉਹਦੀ ਵੀਡੀਓ ਵਾਇਰਲ ਕੀਤੀ। ਇਸ ਤੋਂ ਮੰਦਭਾਗੀਆਂ ਘਟਨਾ ਕਿਹੜੀਆਂ ਹੋ ਜਾਣੀਆਂ? ਅਸੀਂ ਵੱਖ-ਵੱਖ ਜਥੇਬੰਦੀਆਂ 'ਚ ਬੈਠੇ, ਮੈਂ ਲੋਕਾਂ ਨੂੰ ਕਹਿੰਦਾ, ਬੜੇ ਚਿਰ ਦੇ ਹੀ ਜਥੇਬੰਦੀਆਂ ਦੇ ਵਿੱਚ ਲੜੀ ਜਾਂਦੇ ਹਾਂ, ਲੜ ਲੜ ਹੰਭ ਗਏ। ਮੇਰੇ ਵੀਰੋ, ਜਿੰਨਾ ਚਿਰ ਤੁਸੀਂ ਇੱਕ ਮੰਚ ਤੇ ਇਕੱਠੇ ਨਹੀਂ ਹੁੰਦੇ, ਤੁਹਾਡਾ ਕੁਝ ਨਹੀਂ ਬਣਨਾ। ਭਾਵੇਂ ਦੇ ਅਸੀਂ 85 ਤੇ 80% ਲੋਕ ਹੈਗੇ ਆ, ਪਰ ਅਸੀਂ ਲੋਕ ਉਹਨਾਂ ਦੇ ਵਿੱਚ ਵੰਡੇ ਹੋਏ ਆ। ਅਸੀਂ ਇੱਕ ਦੂਜੇ ਦੇ ਮਗਰ ਲੱਗਣ ਨੂੰ ਤਿਆਰ ਨਹੀਂ ਵੀ ਕਿਹੜੇ ਨੂੰ ਅਸੀਂ ਮੂਹਰੇ ਲਾਈਏ, ਕਿਹੜੇ ਦੇ ਮਗਰ ਰਹੀਏ। ਹਰੇਕ ਬੰਦਾ ਕਹਿੰਦਾ, ਜਿਹੜਾ 10 ਬੰਦਾ ਜਾ ਕੇ ਆਪਦੀ ਰਜਿਸਟਰਡ ਕਰਾ ਲੈਂਦਾ, ਉਹ ਕਹਿੰਦਾ ਮੇਰੇ ਵਰਗਾ ਪ੍ਰਧਾਨ ਕੋਈ ਨਹੀਂ। ਉਹ ਮੇਰੇ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਡੇ ਸਮਾਜ ਦੇ ਲੋਕਾਂ ਨੂੰ, ਪਹਿਲਾਂ ਸਾਨੂੰ ਖੇਤਾਂ 'ਚ ਕੁੱਟਿਆ ਜਾਂਦਾ ਸੀ, ਲੁੱਟਿਆ ਜਾਂਦਾ ਸੀ, ਸਾਡੀਆਂ ਧੀਆਂ ਭੈਣਾਂ ਦੀਆਂ ਪੱਤਾਂ ਰੁਲਦੀਆਂ ਸੀਗੀਆਂ, ਤੇ ਅੱਜ ਸਾਡੇ ਜਿਨ੍ਹਾਂ ਤੋਂ ਅਸੀਂ ਇਨਸਾਫ ਦੀ ਝਾਕ ਕਰਦੇ ਆਂ, ਜਿਹੜੇ ਕੋਰਟਾਂ ਦੇ ਵਿੱਚੋਂ ਸਾਨੂੰ ਇਨਸਾਫ ਦੀ ਝਾਕ ਹੈ ਵੀ ਸਾਡੇ ਰਹਿਬਰ ਬੈਠੇ ਆ, ਸਾਡੇ ਉੱਥੇ ਆਪਦੇ ਬੈਠੇ ਆ, ਉਹਨਾਂ ਤੋਂ ਅਸੀਂ ਜਾ ਕੇ ਗੁਹਾਰ ਲਾ ਕੇ ਆਪਦਾ ਇਨਸਾਫ ਮੰਗਾਂਗੇ। ਪਰ ਇਹ ਸਮੇਂ ਦੇ ਜਿਹੜੇ ਲੋਕ ਹੈ, ਇਹ ਮਨੂਵਾਦੀ ਲੋਕ ਸਾਡੇ ਆਪਦੇ ਆ, ਉਹਨਾਂ ਜੱਜਾਂ ਨੂੰ ਕੁੱਟਣ ਲੱਗ ਗਏ, ਉਹਨਾਂ ਆਈਪੀਐਸ ਅਫਸਰਾਂ ਨੂੰ ਕੁੱਟਣ ਲੱਗ ਗਏ, ਉਹਨਾਂ ਨੂੰ ਕੁੱਟਣ ਲੱਗ ਗਏ, ਤੇ ਅਸੀਂ ਇਨਸਾਫ, ਜਿਹੜੇ ਜ਼ਮੀਨ ਤੇ ਬੈਠੇ ਲੋਕ ਇਨਸਾਫ ਕਿੱਥੋਂ ਲੈਣਗੇ? ਇਹ ਬੜੀ ਦੁਖਦਾਈ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਡੇ 80% ਸਮਾਜ ਦੇ ਜ਼ਮੀਨ 'ਚ ਬੈਠੇ ਹੋਏ ਲੋਕਾਂ ਨੂੰ, ਲੋਕੋ ਉੱਠੋ, ਉੱਠੋ, ਜੇ ਉੱਠ ਕੇ ਕੁਝ ਕਰ ਸਕਦੇ ਆ ਤਾਂ, ਨਹੀਂ ਆਉਣ ਵਾਲਾ ਸਮਾਂ ਸਾਡੇ ਬੱਚਿਆਂ ਤੇ ਬਹੁਤ ਮਾੜਾ ਹੋਊਗਾ। ਸੰਵਿਧਾਨ ਤੇ ਬਹੁਤ ਵੱਡਾ ਇਹ ਭਾਰੀ ਹੈ ਸੰਵਿਧਾਨ, ਮਨੂਵਾਦੀ ਜਿਹੜੀ ਸੋਚ ਹੈ। ਬਾਬਾ ਸਾਹਿਬ ਨੇ ਜਦੋਂ ਬੁੱਤ ਤੋੜਿਆ ਸੀ ਅੰਮ੍ਰਿਤਸਰ ਦੇ ਵਿੱਚ, ਇਹਦਾ ਕੀਤਾ ਸੀ ਐਲਾਨ ਵੀ ਇਹ ਅੰਬੇਦਕਰ ਅੰਬੇਦਕਰ ਕਰੀ ਜਾਂਦੇ ਆ, ਵੀ ਅੰਬੇਦਕਰ ਕਰਨਾ ਕੋਈ ਰੱਬ ਨਹੀਂ। ਉਦੋਂ ਤੋਂ ਸਾਡੇ ਤੇ ਵਾਰਦਾਤਾਂ, ਸਾਡੇ ਤੇ ਕੁੱਟਮਾਰ, ਸਾਡੀਆਂ ਮੂਰਤੀਆਂ ਨੂੰ ਭੰਨਣ ਦਾ ਇਹ ਮੋਦੀ ਸਰਕਾਰ ਨੇ ਪੂਰਾ ਏਜੰਡਾ ਰੱਖਿਆ ਹੋਇਆ ਹੈ ਸੰਵਿਧਾਨ ਖਤਮ ਕਰਨ ਤੇ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਡੇ ਸਮੇਂ ਦੇ ਆਗੂਆਂ ਨੂੰ, ਦਲਿਤ ਆਗੂਆਂ ਨੂੰ, ਇਕੱਠੇ ਹੋ ਕੇ ਕੁਝ ਨਾ ਕੁਝ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬੋਹੜ ਸਿੰਘ ਘਾਰੂ, ਨੈਸ਼ਨਲ ਦਲਿਤ ਮਹਾਪੰਚਾਇਤ ਦਾ ਵਾਈਸ ਚੇਅਰਮੈਨ ਤੇ ਤਮਾਮ ਜਥੇਬੰਦੀਆਂ ਦੇ ਦਲਿਤ ਆਗੂ ਜਿਹੜੇ ਮੇਰੇ ਨਾਲ ਖੜ੍ਹੇ ਆ। ਅੱਜ ਬੜੀ ਦੁਖਦਾਈ ਜਿਹੜੀ ਹੈਗੀ ਹੈ ਗੱਲ ਹੈ, ਜੇ ਜਸਟਿਸ ਗਵਈ ਦਾ ਜਿਹੜਾ ਜੁੱਤੀ ਸੁੱਟ ਕੇ ਅਪਮਾਨ ਕਰਨਾ, ਇਹ ਸਾਡੀ ਭਾਰਤ ਦਾ, ਸਾਡੇ ਸੰਵਿਧਾਨ ਦਾ ਤੇ ਸਾਡੇ ਦਲਿਤ ਪਰਿਵਾਰਾਂ ਦਾ ਜਿਹੜਾ ਹੈਗਾ ਇਹ ਜਿਹੜਾ ਹੈਗਾ ਅਪਮਾਨ ਹੈ, ਇਹ ਅਸੀਂ ਨਹੀਂ ਸਹਿਣ ਕਰ ਸਕਦੇ। ਇਹੋ ਜਿਹੇ ਜਿਹੜੇ ਹੁੱਲੜਬਾਜ਼ ਲੋਕ ਆ, ਮਨੂਵਾਦੀ ਲੋਕ ਆ, ਇਹੋ ਜਿਹੇ ਲੋਕਾਂ ਨੂੰ ਦੇਸ਼ ਦਰੋਹੀ ਦਾ ਪਰਚਾ ਦੇ ਕੇ ਛੇਤੀ ਤੋਂ ਛੇਤੀ ਅੰਦਰ ਡੱਕ ਤੇ ਇੱਥੋਂ ਤੱਕ ਵੀ ਮੈਂ ਕਹਿੰਦਾ ਵੀ ਇਹੋ ਜਿਹੇ ਲੋਕਾਂ ਨੂੰ ਫਾਂਸੀ ਵੀ ਹੋ ਜੇ ਤਾਂ ਬਹੁਤ ਵਧੀਆ ਗੱਲ ਹੈ, ਕਿਉਂ ਇਹ ਸਮਾਜ ਦੇ ਵਿੱਚ ਸਾਡੀ ਭਾਈਚਾਰਕ ਸਾਂਝ ਦੇ ਵਿੱਚ ਖੱਲਰ ਪਾ ਕੇ ਸਾਡੇ ਭਾਰਤ ਦੇਸ਼ ਨੂੰ ਸਾਨੂੰ ਖੇਰੂ ਮੇਰੂ ਕਰਨਾ ਚਾਹੁੰਦੇ ਆ। ਦੱਸਿਆ ਕਿ ਜਿਵੇਂ ਸਾਡੇ ਇੱਕ ਬਹੁਤ ਵਧੀਆ ਅਫਸਰ ਨੇ, ਸਤਿਕਾਰਯੋਗ ਨੇ ਬੜਾ, ਉਹਨੇ ਜਿਵੇਂ ਦੱਸਿਆ ਸੀਗਾ ਵੀ ਇਹਨਾਂ ਨੇ ਖੁਦਕੁਸ਼ੀ ਕਰ ਲਈ। ਖੁਦਕੁਸ਼ੀ ਕਰਨਾ ਬਹੁਤ ਔਖੀ ਹੈ, ਬੜੀ ਬੜੀ ਔਖੀ ਹੈ ਇਹ ਗੱਲਾਂ, ਆਪਦੇ ਪਰਿਵਾਰ ਨੂੰ ਛੱਡ ਕੇ ਜਾਣਾ, ਆਪਦੇ ਐਡੇ ਰੈਂਕ ਨੂੰ ਛੱਡ ਕੇ ਜਾਣਾ। ਉਹਦੇ ਤੋਂ ਉਹਦੀਆਂ ਜਿਹੜੀਆਂ ਧਾਰਨਾ ਸੀ, ਨੌਬਤ ਹੀ ਉਹਦੇ ਤੇ ਇੰਨੀ ਵੱਡੀ ਆ ਗਈ ਸੀ, ਉਹਨੂੰ ਉਸ ਤੋਂ ਸਿਵਾ ਉਹਨੂੰ ਨਿਆਂ ਪ੍ਰਣਾਲੀ 'ਚ ਕੁਛ ਦਿਸਿਆ ਨਹੀਂ ਵੀ ਮੈਨੂੰ ਜਿਹੜਾ ਮੇਰੇ ਤੇ ਇਹਨਾਂ ਨੇ ਹੱਤਿਆਚਾਰ ਕੀਤਾ, ਹੱਤਿਆਚਾਰ ਦੇ ਮੁਤਾਬਕ ਮੈਨੂੰ ਜਿਹੜਾ ਇਨਸਾਫ ਨਹੀਂ ਮਿਲਣਾ। ਉਹ ਇਹ ਗੱਲ ਮਜਬੂਰ ਹੋ ਕੇ ਕਿਸੇ ਨੂੰ ਮਰਨ ਤੇ ਮਜਬੂਰ ਕਰਨਾ, ਇਹੋ ਜਿਹੇ ਬੰਦਿਆਂ ਨੂੰ ਵੀ ਫਾਂਸੀ ਲੱਗਣੀ ਚਾਹੀਦੀ। ਉਹ ਪਰਚਾ ਹੋਇਆ, ਉਹ ਕੋਈ 10-15 ਬੰਦੇ ਜਿਹੜੇ ਹੈਗੇ ਆ ਅਫਸਰ ਹੈ, ਜਨਰਲ ਕੈਟਾਗਰੀ ਦੇ ਲੋਕ ਆ, ਉਹਨਾਂ ਲੋਕਾਂ ਨੂੰ ਦੇਸ਼ ਦਰੋਹੀ ਦਾ ਪਰਚਾ ਦੇ ਕੇ। ਇੱਕ ਹੋਰ ਗੱਲ ਸੁਣੀ ਆ ਮੈਂ, ਇੱਕ ਸਾਡੇ ਬੱਚਾ ਕੋਈ ਰਾਏਬਰੇਲੀ ਦੇ ਵਿੱਚ ਉਹਦਾ ਕਤਲ ਕੀਤਾ। ਕਤਲ ਕਰਕੇ ਫਿਰ ਸਾਰੇ ਲੋਕਾਂ ਨੇ ਉਹਨੇ ਜਿਹੜੇ ਮਨੂਵਾਦੀ ਲੋਕ ਸੀ ਉਹਦੇ ਉੱਤੇ ਪਿਸ਼ਾਬ ਕਰਕੇ ਉਹਦੀ ਵੀਡੀਓ ਵਾਇਰਲ ਕੀਤੀ। ਇਸ ਤੋਂ ਮੰਦਭਾਗੀਆਂ ਘਟਨਾ ਕਿਹੜੀਆਂ ਹੋ ਜਾਣੀਆਂ? ਅਸੀਂ ਵੱਖ-ਵੱਖ ਜਥੇਬੰਦੀਆਂ 'ਚ ਬੈਠੇ, ਮੈਂ ਲੋਕਾਂ ਨੂੰ ਕਹਿੰਦਾ, ਬੜੇ ਚਿਰ ਦੇ ਹੀ ਜਥੇਬੰਦੀਆਂ ਦੇ ਵਿੱਚ ਲੜੀ ਜਾਂਦੇ ਹਾਂ, ਲੜ ਲੜ ਹੰਭ ਗਏ। ਮੇਰੇ ਵੀਰੋ, ਜਿੰਨਾ ਚਿਰ ਤੁਸੀਂ ਇੱਕ ਮੰਚ ਤੇ ਇਕੱਠੇ ਨਹੀਂ ਹੁੰਦੇ, ਤੁਹਾਡਾ ਕੁਝ ਨਹੀਂ ਬਣਨਾ। ਭਾਵੇਂ ਦੇ ਅਸੀਂ 85 ਤੇ 80% ਲੋਕ ਹੈਗੇ ਆ, ਪਰ ਅਸੀਂ ਲੋਕ ਉਹਨਾਂ ਦੇ ਵਿੱਚ ਵੰਡੇ ਹੋਏ ਆ। ਅਸੀਂ ਇੱਕ ਦੂਜੇ ਦੇ ਮਗਰ ਲੱਗਣ ਨੂੰ ਤਿਆਰ ਨਹੀਂ ਵੀ ਕਿਹੜੇ ਨੂੰ ਅਸੀਂ ਮੂਹਰੇ ਲਾਈਏ, ਕਿਹੜੇ ਦੇ ਮਗਰ ਰਹੀਏ। ਹਰੇਕ ਬੰਦਾ ਕਹਿੰਦਾ, ਜਿਹੜਾ 10 ਬੰਦਾ ਜਾ ਕੇ ਆਪਦੀ ਰਜਿਸਟਰਡ ਕਰਾ ਲੈਂਦਾ, ਉਹ ਕਹਿੰਦਾ ਮੇਰੇ ਵਰਗਾ ਪ੍ਰਧਾਨ ਕੋਈ ਨਹੀਂ। ਉਹ ਮੇਰੇ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਡੇ ਸਮਾਜ ਦੇ ਲੋਕਾਂ ਨੂੰ, ਪਹਿਲਾਂ ਸਾਨੂੰ ਖੇਤਾਂ 'ਚ ਕੁੱਟਿਆ ਜਾਂਦਾ ਸੀ, ਲੁੱਟਿਆ ਜਾਂਦਾ ਸੀ, ਸਾਡੀਆਂ ਧੀਆਂ ਭੈਣਾਂ ਦੀਆਂ ਪੱਤਾਂ ਰੁਲਦੀਆਂ ਸੀਗੀਆਂ, ਤੇ ਅੱਜ ਸਾਡੇ ਜਿਨ੍ਹਾਂ ਤੋਂ ਅਸੀਂ ਇਨਸਾਫ ਦੀ ਝਾਕ ਕਰਦੇ ਆਂ, ਜਿਹੜੇ ਕੋਰਟਾਂ ਦੇ ਵਿੱਚੋਂ ਸਾਨੂੰ ਇਨਸਾਫ ਦੀ ਝਾਕ ਹੈ ਵੀ ਸਾਡੇ ਰਹਿਬਰ ਬੈਠੇ ਆ, ਸਾਡੇ ਉੱਥੇ ਆਪਦੇ ਬੈਠੇ ਆ, ਉਹਨਾਂ ਤੋਂ ਅਸੀਂ ਜਾ ਕੇ ਗੁਹਾਰ ਲਾ ਕੇ ਆਪਦਾ ਇਨਸਾਫ ਮੰਗਾਂਗੇ। ਪਰ ਇਹ ਸਮੇਂ ਦੇ ਜਿਹੜੇ ਲੋਕ ਹੈ, ਇਹ ਮਨੂਵਾਦੀ ਲੋਕ ਸਾਡੇ ਆਪਦੇ ਆ, ਉਹਨਾਂ ਜੱਜਾਂ ਨੂੰ ਕੁੱਟਣ ਲੱਗ ਗਏ, ਉਹਨਾਂ ਆਈਪੀਐਸ ਅਫਸਰਾਂ ਨੂੰ ਕੁੱਟਣ ਲੱਗ ਗਏ, ਉਹਨਾਂ ਨੂੰ ਕੁੱਟਣ ਲੱਗ ਗਏ, ਤੇ ਅਸੀਂ ਇਨਸਾਫ ਜਿਹੜੇ ਜ਼ਮੀਨ ਤੇ ਬੈਠੇ ਲੋਕ ਇਨਸਾਫ ਕਿੱਥੋਂ ਲੈਣਗੇ? ਇਹ ਬੜੀ ਦੁਖਦਾਈ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਡੇ 80% ਸਮਾਜ ਦੇ ਜ਼ਮੀਨ 'ਚ ਬੈਠੇ ਹੋਏ ਲੋਕਾਂ ਨੂੰ, ਲੋਕੋ ਉੱਠੋ, ਉੱਠੋ, ਜੇ ਉੱਠ ਕੇ ਕੁਝ ਕਰ ਸਕਦੇ ਆ ਤਾਂ, ਨਹੀਂ ਆਉਣ ਵਾਲਾ ਸਮਾਂ ਸਾਡੇ ਬੱਚਿਆਂ ਤੇ ਬਹੁਤ ਮਾੜਾ ਹੋਊਗਾ। ਸੰਵਿਧਾਨ ਤੇ ਬਹੁਤ ਵੱਡਾ ਇਹ ਭਾਰੀ ਹੈ। ਸੰਵਿਧਾਨ ਮਨੂਵਾਦੀ ਜਿਹੜੀ ਸੋਚ ਹੈ, ਬਾਬਾ ਸਾਹਿਬ ਨੇ ਜਦੋਂ ਬੁੱਤ ਤੋੜਿਆ ਸੀ ਅੰਮ੍ਰਿਤਸਰ ਦੇ ਵਿੱਚ, ਇਹਦਾ ਕੀਤਾ ਸੀ ਐਲਾਨ ਵੀ ਇਹ ਅੰਬੇਦਕਰ ਅੰਬੇਦਕਰ ਕਰੀ ਜਾਂਦੇ ਆ, ਵੀ ਅੰਬੇਦਕਰ ਕਰਨਾ ਕੋਈ ਰੱਬ ਨਹੀਂ। ਉਦੋਂ ਤੋਂ ਸਾਡੇ ਤੇ ਵਾਰਦਾਤਾਂ, ਸਾਡੇ ਤੇ ਕੁੱਟਮਾਰ, ਸਾਡੀਆਂ ਮੂਰਤੀਆਂ ਨੂੰ ਭੰਨਣ ਦਾ ਇਹ ਮੋਦੀ ਸਰਕਾਰ ਨੇ ਪੂਰਾ ਏਜੰਡਾ ਰੱਖਿਆ ਹੋਇਆ ਹੈ, ਸੰਵਿਧਾਨ ਖਤਮ ਕਰਤੇ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਡੇ ਸਮੇਂ ਦੇ ਆਗੂਆਂ ਨੂੰ, ਦਲਿਤ ਆਗੂਆਂ ਨੂੰ, ਇਕੱਠੇ ਹੋ ਕੇ ਕੁਝ ਨਾ ਕੁਝ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।